ਜੀ ਮੈਂ ਸਮਝਦਾ ਕਿ ਬੜਾ ਚੰਗਾ ਸਮਾਂ ਚੰਗੇ ਭਾਗ ਸਾਡੇ ਕੀ ਅਸੀਂ ਮਹਾਰਾਜ ਜੀ ਦਾ ਅਸ਼ੀਰਵਾਦ ਲੈਣ ਆਏ ਸੀ ਤੇ ਮੈਂ ਧੰਨਵਾਦ ਕਰਦਾ ਪੂਰੀ ਕਮੇਟੀ ਦਾ ਜਿਨ੍ਹਾਂ ਨੇ ਮਹਾਰਾਜ ਜੀ ਦੇ ਸਾਡੇ ਦਰਸ਼ਨ ਕਰੋਏ ਤੇ ਅਸੀਂ ਸਾਰੇ ਨੇ ਨਾਲ ਕੀ ਅਸ਼ੀਰਵਾਦ ਲਿਆ ਤੇ ਅਸੀਂ ਸਰਪੱਤ ਦੇ ਭਲੇ ਦੀ ਅਸੀਂ ਅਰਦਾਸ ਕਿਹਾ ਮਹਾਰਾਜ ਜੀ ਨੂੰ ਕਰਨ ਸਾਰ ਨੂੰ ਤੰਦਰੁਸਤੀ ਖੁਸ਼ੀਆਂ ਬਖਸ਼ਣ ਤੇ ਅਸੀਂ ਜਿਸ ਕਾਰਨ ਚੱਲ ਰਹੇ ਆ ਪਸੰਦੀ ਜੀ अरोड़ा ਜੀ ਦੇ ਆਪਾਂ ਹੱਕ ਵਿੱਚ ਪੰਚਾੜ ਲੈਤੇ ਅਸੀ ਕਿਹਾ ਕਿ ਉਹਨਾਂ ਨੂੰ ਵੀ ਅਸ਼ੀਰਵਾਦ ਦਿਓ ਤਾਂ ਕਿ ਉਹਨਾਂ ਦੇ ਅਸ਼ੀਰਵਾਦ ਸਦਕਾ ਮੇਰ ਸਦਕਾ ਵਿਜੇ ਪ੍ਰਾਪਤ ਕਰਨ ਤੇ ਇੱਕ ਲੁਧਿਆਣੇ ਸ਼ਹਿਰ ਦੀ ਜਿਹੜੀ ਹੈਗੀ ਉਹਦੀ ਤਰੱਕੀ ਲਈ ਵਿਕਾਸ ਲਈ ਉਹ ਕੰਮ ਕਰ ਸਕਦਾ ਜੀ ਕਿਸਾਨਾਂ ਲੋਕ ਸਹਿਯੋਗ ਦੇ ਰਹੇ ਕੁਝ ਦਿਨ ਬਹਿ ਕੇ ਬੋਤਾਂ ਨਹੀਂ ਬਹੁਤ ਵਧੀਆ ਰਿਸਪੋਨਸਿਬਲ ਲੋਕ ਬੜੇ ਖੁਸ਼ ਨੇ ਤੇ ਉਹ ਚਾਂਦੇ ਨੇ ਕੀ ਸੰਜੀਵ ਰੌੜਾ ਜੀ ਇੱਕ ਵੱਡੀ ਲੀਡ ਨਾਲ ਜਿੱਤ ਕੇ ਲੁਧਿਆਣੇ ਦੀ ਨੁਮਾਇੰਦਗੀ ਕਰ ਰਹੇ ਜੀ ਵਧੀਆ ਮੈਨੂੰ ਕੋਈ ਗਿਆਨਵਾਜੀ ਕੀਤੀ ਜਾਂਦੀ ਰੋਜ਼ ਬ੍ਰੈਸ ਬੋਲਤਾ ਜਾਂ ਪਾਜ ਪਾਜ ਕਾਂਗਰਸ ਨਹੀਂ ਦੇਖੋ ਮੈਂ ਮੈਨੂੰ ਪੂਰਾ ਮਾਣ ਆ ਲੁਧਿਆਣੇ ਵਾਸੀਆਂ ਉੱਤੇ ਤੇ ਉਹ ਬੜੇ ਸਮਝਦਾਰ ਤੇ ਸੁਜਵਾਨ ਲੋਕ ਨੇ ਤੇ ਉਹਨਾਂ ਨੂੰ ਸਭ ਪਤਾ ਕਿ ਇਹ ਲੜਾਈ ਸੱਚ ਤੇ ਝੂਠ ਦੀ ਆ ਇਹ ਲੜਾਈ ਸ਼ਰੀਫੀ ਪਿਆਰ ਦੀ ਆ ਤੇ ਹੰਕਾਰ ਦੀ ਆ ਇਹ ਲੜਾਈ ਇਮਾਨਦਾਰੀ ਤੇ ਭ੍ਰਸ਼ਟਾਚਾਰ ਦੀ ਆ ਤੇ ਜਰੂਰ ਸਚਾਈ ਨੂੰ ਇਮਾਨਦਾਰੀ ਨੂੰ ਤੇ ਪਿਆਸਦਾਰ ਨੂੰ ਵੋਟ ਦੇ ਕੇ ਵੱਡੀ ਲੀਡ ਨਾਲ ਡਾਕਟਰ ਸਜੀਵ ਰਾਜੂ ਨੂੰ ਹਥੋ ਵਿਨ ਕਰਾਨਗੇ ਜੀ ਪੂਜਾ ਸਾਧਵੀ ਜੀ ਮਹਾਰਾਜ ਇੱਥੇ ਪਹੁੰਚੇ ਹੋਏ ਨੇ ਸੋ ਉਹਨਾਂ ਦੇ ਦਰਸ਼ਨ ਕਰਨ ਦੇ ਲਈ ਉਹਨਾਂ ਤੋਂ ਅਸ਼ੀਰਵਾਦ ਲੈਣ ਦੇ ਲਈ ਜਿਸੀ ਤੇ ਰਹਿਆ ਕਿਉਂਕਿ ਜੈਨ ਸਮਾਜ ਇੱਕ ਬਹੁਤ ਹਮਸਥਾਨ ਹੈ ਇਹਨਾਂ ਦੀ ਜਿਹੜੇ ਪੂਜਿਆ ਸਾਧਵੀ ਜੀ ਨੇ ਇਹਨਾਂ ਦੀ ਬਹੁਤ ਕਠਿਨ ਤਪੱਸਿਆ ਫੈਦਲ ਚੱਲ ਕੇ ਜਾਣਾ ਤੇ ਸਾਰੀ ਜ਼ਿੰਦਗੀ ਇਹਨਾਂ ਨੇ ਕੁਝ ਸਵਾਦ ਤਿਆਗ ਤੇ ਘਰਾਂ ਦੇ ਵਿੱਚੋਂ ਜਾਣਾ ਕਿਸੇ ਤੇ ਇੱਕ ਬਿਸਕੁਟ ਲੈ ਲਿਆ ਮਤਲਬ ਇਸ ਤਰ੍ਹਾਂ ਦੀ ਜ਼ਿੰਦਗੀ ਜੋ ਹੈ ਇਹ ਜੋ ਗੁਜ਼ਾਰਦੇ ਨੇ ਤੇ ਤਪੱਸਿਆ ਕਰਦੇ ਨੇ ਇਹ ਲੋਕਾਂ ਨੂੰ ਸਹੀ ਰਾਹ ਤੇ ਪਾਉਂਦੇ ਆਂ ਬੁਰਾਈਆਂ ਦਾ ਸਮਾਜ ਦੇ ਵਿੱਚੋਂ ਖਾਤਮਾ ਕਰਨ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਨੇ ਸੋ ਬਹੁਤ ਮਹਾਨ ਸੰਤ ਨੇ ਇਹ ਜਿਨ੍ਹਾਂ ਦੇ ਦਰਸ਼ਨ ਕਰਨ ਦੇ ਲਈ ਆਇਆ ਤੇ ਦਰਸ਼ਨ ਕਰਕੇ ਬੜਾ ਮਨ ਨੂੰ ਸਕੂਨ ਮਿਲਿਆ ਇਹਨਾਂ ਦੀ ਸੰਗਤ ਕੀਤੀ ਹੈ ਪ੍ਰਵਚਨ ਸੁਨੇ ਨੇ ਤੇ ਸਾਰਾ ਜੈਨ ਸਮਾਜ ਇੱਥੇ ਸੀ ਸੋ ਇਸ ਦੇ ਲਈ ਅੱਜ ਅਸੀਂ ਇੱਥੇ ਆਏ ਸੀ ਜੀਬ ਰੋੜਾ ਜੀ ਨੂੰ ਬਹੁਤ ਲੋਕਾਂ ਦਾ ਪਿਆਰ ਮਿਲ ਰਿਹਾ ਕੁਝ ਨਾ ਰਿਐਕਸ਼ਨ ਸੰਜੀਵ अरोड़ा ਜੀ ਦੇ ਆਪ ਦੇ ਕੀਤੇ ਕੰਮ ਨੇ ਜਿਹੜੇ ਉਹ ਬੋਲ ਦੇਣ ਕਿਉਂਕਿ ਇਹਨਾਂ ਇਲੈਕਸ਼ਨਾਂ ਦੇ ਵਿੱਚ ਦੋ ਹੀ ਗੱਲਾਂ ਹੁੰਦੀਆਂ ਨੇ ਇੱਕ ਤਾਂ ਕੈਂਡੀਡੇਟ ਚੁਣਨਾ ਹੁੰਦਾ ਇੱਕ ਪਾਰਟੀ ਚੁਣੀ ਹੁੰਦੀ ਸੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ ਤੇ ਕੈਂਡੀਡੇਟ ਬਤੌਰ ਮੈਂਬਰ ਪਾਰਲੀਮੈਂਟ ਸੰਜੀਵ अरोड़ा ਜੀ ਨੇ ਜਿਹੜੇ ਕੰਮ ਕੀਤੇ ਨੇ ਉਹ ਇੱਕ ਇਤਿਹਾਸ ਬਣ ਗਏ ਨੇ ਲੁਧਿਆਣਾ ਦੇ ਲਈ ਅੱਜ ਤੱਕ ਕਿਸੇ ਐਮਐਲਏ ਨੇ ਕਿਸੇ ਮੰਤਰੀ ਨੇ ਕਿਸੇ ਨੇ ਕੋਈ ਕੰਮ ਨਹੀਂ ਕੀਤੇ ਨੇ ਜਿਨਾਂ ਇਹਨਾਂ ਨੇ ਬਤੌਰ ਮੈਂਬਰ ਪਾਰਲੀਮੈਂਟ ਕਰਦੇ ਰਾਜ ਸਭਾ ਦਾ ਮੈਂਬਰ ਹੋਣ ਦੇ ਨਾਤੇ ਕਰਦੇ ਸੋ ਇਹਨਾਂ ਦੇ ਕੀਤੇ ਕੰਮਾਂ ਦੇ ਸਦਕਾ ਤੇ ਸਰਦਾਰ ਭਗਵਾਨ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੇ ਪਿਛਲੇ 3 ਸਾਲਾਂ ਦੇ ਵਿੱਚ ਪੰਜਾਬ ਦੇ ਲਈ ਕੀਤੇ ਕੰਮ ਤੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਲੋਕ ਪਹਿਰਾ ਦੇ ਰਹੇ ਨੇ ਤੇ ਬਹੁਤ ਵੱਡਾ ਸੰਘਾਰਾ ਸਾਨੂੰ ਮਿਲ ਰਿਹਾ ਤੇ ਸਾਨੂੰ ਪੂਰਨ ਉਮੀਦ ਹੈ ਕਿ ਵੱਡੇ ਮਾਰਜਨ ਦੇ ਨਾਲ ਇਹ ਚੋਣਾਂ ਜਿਹੜੀ ਅਸੀਂ ਜਿੱਤਾਂਗੇ ਪ੍ਰੈਜ਼ੀਡੈਂਟ ਭਗਵਾਨ ਮਹਾਵੀਰ ਜੀ ਸੇਵਾ ٹرسٹ हमड़ा रोड़ा आज किचलू नगर ਦੇ ਵਿੱਚ जैन 사नक ਦੇ ਵਿੱਚ ਗੁਰਨੀ ਦੇ ਕੋਲ ہمارے ਮੰਤਰੀ ਬਰਿੰਦਰ ਗੋਇਲ ਜੀ ਔਰ ਲੋ ਜੀ ਯਾਹ ਬੇ ਅਸ਼ੀਰਵਾਦ ਲੈਣੇ ਕੇ ਲੀਏ ਆਏ ਸੰਜੀਵ ਰੋੜਾ ਜੀ ਕੇ ਇਲੈਕਸ਼ਨ ਕੀ ਕੈਂਪੇਨ ਮੇ ਉਹ ਹਮਾਰੇ ਯਾਹ जैन 사नक ਮੇ ਪਹੁੰਚੇ ਉਹਨਾਂ ਨੇ ਗੁਰੂ ਮਾਰਾਈ ਦਾ प्रवचन ਸੁਨਾ ਧਰਮਲਾਭ ਲਿਆ ਔਰ ਉਸ ਕੇ ਉਪਰਾਂਤ ਕੁਛ ਸਮੱਸਿਆਵਾਂ ਦੀ ਹਮਾਰੀ जैन 사नक ਕੀ ऊपर हाई टेंशन तारें जा रही थी तो गोयल साहब और रमनौज जी को बताया गया तो उन्होंने फ़ौरन मौके पे यहाँ पे सीनियर अफसर को आदेश दिए भी इसको आकर तुरंत देखा जाए और जैसे भी इसका हल किया जाए यहाँ पर जितनी भी संख्या में जैन समाज के लोग उतरे थे उन्होंने मंत्री का धन्यवाद किया और सभी ने आश्वासन दिया कि हम तन मन धन से संजीव अरोड़ा जी को ਆਪਣੇ ਬੋਰਡ ਦੇਣਗੇ اور उनको जिताएंगे जय